ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਿਉਂਕਿ ਮੈਂ ਫਿਰੋਜ਼ਪੁਰ ਹੁਣ ਪਿੰਡਾਂ ਦੇ ਵਿੱਚ ਅਸੀਂ ਘਰੋਂ ਘਰੀ ਜਾਣਾ ਹੈ।
2 ਦਿਨ ਉਰੀ ਹੈ ਜੀ।
ਅਸੀਂ ਦੋ
ਕਲੀਅਰ ਹੈ, ਕਿਉਂਕਿ ਇਹ ਸਾਨੂੰ ਇਹ ਸ਼ੰਕਾ ਹੈ ਮੀਡੀਆ ਨੂੰ ਕਿ
ਵੀਰੇ, ਮੈਂ ਦੱਸਦਾ, ਇੱਕ ਨਹੀਂ, ਮੈਂ ਦੱਸਦਾ।
ਮੈਨੇਜ ਕਿਵੇਂ ਕਰਨਾ?
ਅੱਜ ਮੈਂ 100 ਟਰੈਕਟਰ ਆਪਦੇ ਵੱਲੋਂ ਦੇਣਾ, 100 ਮੇਰੇ, ਚਲੋ ਕੋਈ ਯਾਰ ਦੋਸਤ 100 ਉਹਨਾਂ ਨੇ ਕਹਿਤਾ, ਠੀਕ ਆ, 200 ਹੋ ਗਿਆ। ਪਰ 200 ਟਰੈਕਟਰ ਨਾਲ ਕੋਈ ਹੱਲ ਥੋੜੀ ਹੋਣਾ। ਹੱਲ ਹੋਣਾ ਵੀ ਘੱਟੋ ਘੱਟ ਇੱਥੇ ਲੱਖ ਟਰੈਕਟਰ ਆਵੇ, ਠੀਕ ਆ। ਮੈਂ ਆ ਚੀਜ਼ ਦਾ ਉਪਰਾਲਾ ਕਰ ਰਿਹਾ, ਮੈਨੂੰ ਵੇਖ ਕੇ ਹੋਰ ਵੀ ਭਰਾ ਕਰਨਗੇ, ਠੀਕ ਆ। ਸੋ ਮੈਂ ਜਿੰਨੀ ਕੁ ਮੈਨੂੰ ਸੋਝੀ ਆ, ਜਿੰਨੀ ਕੁ ਮੈਨੂੰ ਬੁੱਧੀ ਆ, ਜਿੰਨੀ ਕੁ ਮੈਨੂੰ ਆ, ਅਸੀਂ ਸ਼ੁਰੂ ਤੋਂ, ਮੈਂ ਇੱਕ ਜੱਟ ਪਰਿਵਾਰ ਤੋਂ, ਠੀਕ ਆ, ਸ਼ੁਰੂ ਤੋਂ ਅਸੀਂ ਸੇਵਾ ਕਰਦੇ, ਠੀਕ ਆ। ਸਾਡੇ ਵੀ ਉੱਥੇ ਕਾਰ ਸੇਵਾ ਬਾਬਾ ਪ੍ਰੀਤਮ ਸਿੰਘ ਜੀ, ਸਾਡੇ ਸਰਸੇ, ਠੀਕ ਆ, ਕਾਰ ਸੇਵਾ ਵਾਲੇ ਬਾਬਾ ਪ੍ਰੀਤਮ ਸਿੰਘ ਜੀ ਹੁੰਦੇ ਸੀ, ਹਰ ਐਤਵਾਰ ਸਾਡੇ ਪਿੰਡ ਦੀ ਸੇਵਾ ਲੱਗਦੀ ਸੀ। ਹਾਂ, ਮੈਂ ਦੱਸਦਾ, ਇੱਕ ਵਾਰੀ ਸੁਣ ਤਾਂ ਲੈ, ਇੱਕ ਵਾਰੀ। ਮੈਂ ਪਤਾ ਕੀ ਕਹਿੰਦਾ, ਜਿਹੜੇ ਆ 10 ਟਰੈਕਟਰ ਨੇ ਆਪਾਂ ਸੰਤਾਂ ਨੂੰ ਦੇ ਕੇ ਚੱਲੇ ਆ, ਠੀਕ ਆ। ਆਹ ਤੁਹਾਡੀ ਗੱਲ ਮੈਨੂੰ ਵਧੀਆ ਲੱਗੀ ਵੀ ਸੰਤ ਮਹਾਂਪੁਰਸ਼ ਅੰਮ੍ਰਿਤਸਰ ਦੇ ਨੇ, ਟਰੈਕਟਰ ਦੀ ਲੋੜ ਫਿਰੋਜ਼ਪੁਰ ਪੈ ਗਈ ਆ। ਇਹ ਚੀਜ਼ ਦਾ ਆਪਾਂ ਹੱਲ, ਇਹ ਹੱਲ ਆਪਾਂ ਵੀ ਬਾਬਾ ਜੀ ਹੋਣਾਂ ਤੋਂ ਪੁੱਛਦੇ ਆਂ ਵੀ ਕੋਈ ਕਾਰ ਸੇਵਾ ਵਾਲੇ ਸੰਤ ਇੱਥੋਂ ਦੇ ਹੋਣ, ਆਹ ਏਰੀਏ ਦੇ ਹੋਣ, ਵੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾ ਦਈਏ। ਸੰਤਾਂ ਦਾ ਕਿਉਂ ਮੈਂ ਕਹਿੰਦਾ ਵੀਰੇ, ਸੰਤਾਂ ਦਾ ਤਾਂ ਕਹਿਣਾ, ਸੰਤਾਂ ਨੂੰ ਟਰੈਕਟਰ ਦਿੱਤੇ ਜਾਣ, ਠੀਕ ਆ, ਆਪਣੇ ਜ਼ਿਮੀਂਦਾਰਾਂ ਦੇ ਵੀ ਕੰਮ ਆਉਣ, ਠੀਕ ਆ, ਕੋਈ ਏਰੀਏ ਦਾ ਹੋਰ ਵੀ ਕੰਮ ਆ। ਸੋ ਸੰਤ ਤਾਂ ਹਰ ਕਿਤੇ ਹੀ, ਸਾਰੇ ਪੰਜਾਬ 'ਚ ਹੀ।
ਨਹੀਂ ਭਾਜੀ, ਬਾਬਾ ਜੀ,
ਫਿਰੋਜ਼ਪੁਰ ਦੇ ਬਾਬਾ ਜੀ ਦਿਖ ਨਹੀਂ ਰਹੇ ਹੈ, ਕਿਉਂਕਿ ਤੁਸੀਂ ਫਿਰੋਜ਼ਪੁਰ ਬਹੁਤ ਅਫੈਕਟਡ ਏਰੀਆ ਹੈ, ਗੱਟੀ ਦਾਦੂਕੇ ਏਰੀਆ ਬਹੁਤ ਹੀ ਬਾੜ੍ਹ ਦੇ
ਨਹੀਂ, ਨਹੀਂ, ਆਪਾਂ 2 ਦਿਨ ਇੱਥੇ ਆ, ਆਹ ਚੀਜ਼ ਦਾ ਵੀ ਕਰਾਂ। ਨਹੀਂ, ਐਵੇਂ ਨਹੀਂ ਹੋ ਸਕਦਾ, ਐਵੇਂ ਨਹੀਂ ਹੋ ਸਕਦਾ ਵੀ ਫਿਰੋਜ਼ਪੁਰੋਂ ਬਾਬਾ ਜੀ ਹੋਣਾਂ ਤੋਂ ਟਰੈਕਟਰ ਔਖਾ ਹੋ ਜਾਊਗਾ।
ਪੂਰੇ 10 ਹੋਰ ਦੇ ਦਾਂਗੇ।
ਮਨਕੀਰਤ ਬਾਈ, ਸਵਾਲ ਪਤਾ ਕੀ, ਇੰਪੋਰਟੈਂਟ ਗੱਲ ਇਹ ਹੈ ਕਿ ਤੁਸੀਂ 10 ਟਰੈਕਟਰ ਲੈ ਕੇ ਆਏ ਹੋ ਇੱਥੇ। ਹਾਂਜੀ। ਤੁਸੀਂ ਬਾਬਾ ਜੀ ਨੂੰ ਟਰੈਕਟਰ ਇਹ ਦਿੱਤੇ ਆ, ਸਵਾਲ ਮੀਡੀਆ ਇਹ ਕਰ ਰਿਹਾ ਕਿ ਇਹ ਟਰੈਕਟਰ ਫਿਰੋਜ਼ਪੁਰ ਦੇ ਲੋਕਾਂ ਲਈ ਕੰਮ ਆਉਣਗੇ ਜਾਂ ਨਹੀਂ ਆਉਣਗੇ?
ਹਾਂਜੀ, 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 100% ਬਾਬਾ ਜੀ ਨੂੰ ਦੇ।
ਇਹ ਟਰੈਕਟਰ ਅੰਮ੍ਰਿਤਸਰ ਜਾਣਗੇ ਜਾਂ ਇੱਥੇ ਰਹਿਣਗੇ?
ਹੋਰ ਚੁੱਪ, 2 ਮਿੰਟ, ਕਨਫਿਊਜ਼ ਨਾ ਕਰਿਓ।
ਫਿਰੋਜ਼ਪੁਰ ਵਾਲਾ ਬੰਦਾ ਅੰਮ੍ਰਿਤਸਰ ਕਿਵੇਂ ਜਾਊਗਾ?
ਅੰਮ੍ਰਿਤਸਰ, ਗੁਰਦਾਸਪੁਰ, ਉਧਰ ਕੰਮ ਦੇਣਗੇ।
ਚਲੋ, ਮੈਂ ਤਾਂ ਆਹ ਚੀਜ਼ ਮੰਨ ਕੇ ਚੱਲਿਆ ਵੀ ਸਾਰੇ ਪੰਜਾਬ 'ਚ, ਜਿਵੇਂ ਮੈਂ ਅੰਮ੍ਰਿਤਸਰ ਦੇ ਤੇ, ਹੁਣ ਵੀ ਆਪਾਂ ਨੂੰ ਹਾਈ ਕੋਰਟ ਤੇ ਇੱਕ ਹੀ ਹੈ ਨਾ, ਚੰਡੀਗੜ੍ਹ ਹੀ ਹੈ ਨਾ, ਜਾਣਾ ਪੈਂਦਾ ਹੈ, ਠੀਕ ਆ, ਠੀਕ ਆ।
ਬਾਬਾ ਜਗਤਾਰ ਸਿੰਘ ਜੀ ਇਹ ਇਲਾਕੇ ਸੇਵਾ ਕਰ।
ਬਾਬਾ ਜਗਤਾਰ ਸਿੰਘ ਜੀ, ਅਸੀਂ ਨਾ ਕਾਰ ਸੇਵਾ ਵਾਲੇ ਬਾਬਾ ਜੀ ਪਤਾ ਕਰਦੇ ਆ, ਜਿਹੜੇ ਬਾਬਾ ਜੀ ਗਰਾਊਂਡ ਤੇ ਕੰਮ ਕਰਦੇ ਆ। ਤੁਸੀਂ ਸਿੱਧਾ ਕੁਐਸਚਨ ਪੁੱਛੋ। ਆਪਾਂ ਪਤਾ ਕੀ ਆ, ਆਪਾਂ ਰਲ ਮਿਲ ਕੇ ਹੀ ਕਰਨਾ ਹੈ, ਕਿਉਂਕਿ
ਹਾਂ।
ਵਜੀਦਪੁਰ ਸਾਹਿਬ ਆਪਾਂ ਸੇਵਾ ਕਰ ਦਈਏ, ਉਹ ਪਹੁੰਚ ਜਾਣਗੇ। ਡਨ। ਵਜੀਦਪੁਰ ਸਾਹਿਬ ਆਪਾਂ ਸੇਵਾ ਕਰਕੇ ਜਾਂਦੇ ਆ। ਪੰਜ ਟਰੈਕਟਰ ਦੇ ਕੇ ਜਾਈਏ ਕਿ 10 ਦੇ ਕੇ ਜਾਈਏ?
ਬਹੁਤ ਏਰੀਆ ਵੱਡਾ ਸਰ, ਬਹੁਤ ਵੱਡਾ ਏਰੀਆ ਸਰ।
ਨਹੀਂ, ਜਿਵੇਂ ਇੱਕ ਵਜੀਦਪੁਰ 10 ਦੇ, ਲਿਖ ਲਓ ਵੀ, ਅਗਲੇ ਟਰੈਕਟਰ 10 ਵਜੀਦਪੁਰ। ਉੱਥੇ ਨਹੀਂ, ਬਾਬਾ ਜੀ ਲਿਖਾਇਓ, ਬਾਬਾ ਜੀ।
ਬਾਬਾ ਜਗਤਾਰ ਸਿੰਘ ਜੀ।
ਬਾਬਾ ਕਾਰ ਸੇਵਾ ਵਾਲੇ ਨੇ ਨਾ। ਚਲੋ ਜੀ, ਬੁਲਾ ਦਿਓ ਜੈਕਾਰਾ, ਬੋਲੇ ਸੋ ਨਿਹਾਲ। ਹੋਰ ਦੱਸੋ ਭਾਈ।
ਹੋਰ ਦੱਸੋ ਬਾਈ।
ਸਰ, ਇੱਕ ਕੁਐਸਚਨ ਇਹ ਸੀ, ਕਹਿੰਦੇ ਜੀ ਪੰਜ ਵਜੀਦਪੁਰ ਸਾਹਿਬ ਕਰ ਦਈਏ, ਪੰਜ ਬਾਬਾ ਰਾਮਦਾਸ ਗੁਰਦੁਆਰਾ ਸਾਹਿਬ ਕਰ ਦਈਏ, ਦੋਨੋਂ ਵੰਡ ਕੇ ਹੋ ਜਾਂਦਾ।
ਠੀਕ ਹੈ ਬਾਬਾ।
ਜੇ 10-10 ਕਰ ਦਈਏ?
ਬਹੁਤ ਵਧੀਆ ਹੋ ਜਾਊਗਾ ਸਰ, ਮੈਂ ਕਹਿੰਦਾ ਮਨ ਕੇ ਨਹੀਂ ਨਜ਼ਾਰਾ ਆ ਜਾਏਗਾ ਜੀ।
10-10 ਕਰ ਦਿਓ, ਕਿਉਂਕਿ ਮੇਨ ਗੱਲ ਪਤਾ ਕੀ ਆ, ਡਿਫੈਕਟਡ ਫਿਰ ਦੋ ਏਰੀਏ ਜ਼ਿਆਦੇ ਆ, ਫਿਰੋਜ਼ਪੁਰ ਤੇ ਅੰਮ੍ਰਿਤਸਰ। ਫਾਜ਼ਿਲਕਾ ਕਿਹਦੇ ਵਿੱਚ ਪੈ ਜਾਂਦਾ ਹੈ? ਉਹ ਹਨਾ, ਹਾਂ, ਆਪਾਂ ਐ ਕਰਦੇ ਆ, ਕਿਉਂਕਿ ਬਾਬਾ ਜੀ ਇੱਥੇ, ਬਾਬਾ ਜੀ ਹੋਣਾਂ ਨੂੰ, ਕਿਉਂਕਿ ਆਪਾਂ ਭੂਰੀ ਵਾਲੇ ਸੰਤਾਂ ਨੂੰ ਵੀ ਕਰਨਾ ਆ।
ਹਾਂਜੀ, ਹਾਂਜੀ।
ਤੇ ਭਾਜੀ, ਸਹੀ ਡਿਸੀਜਨ ਡਨ ਭਾਜੀ, 10, 20 ਟਰੈਕਟਰ ਦੇ ਕੇ ਜਾਵਾਂਗੇ।
ਠੀਕ ਹੈ ਜੀ।
ਭੈਣ ਭਰਾ ਨੇ ਸਾਡੇ ਜਿਹੜੇ ਪੀੜਤ ਹੋਏ ਨੇ ਹਨਾ ਪਰਿਵਾਰ, ਸੋ ਅਸੀਂ ਰਲ ਮਿਲ ਕੇ ਆਪਦੇ ਪੰਜਾਬ ਨਾਲ, ਆਪਦੇ ਲੋਕਾਂ ਨਾਲ ਖੜੇ ਆ।
ਦੇਖਦੇ ਹਾਂ ਕਿ
ਕੋਈ ਮਸੀਹਾ ਮਸੂਆ ਮਸੀਹਾ ਮਸੂਆ ਕੁਝ ਨਹੀਂ ਆ, ਅਸੀਂ ਪੰਜਾਬ ਦੇ ਬੱਚੇ ਆ ਤੇ ਪੰਜਾਬ ਦੇ ਨਾਲ ਆ।
ਲੱਗਦਾ ਕਿ ਮਨਪ੍ਰੀਤ ਲੋਕਾਂ ਦੇ ਨਾਲ।
ਆਪਾਂ ਨਾ, ਆਪਾਂ ਟਰੈਕਟਰ ਉਤਰਨ ਜਾਣ, ਫਿਰ ਆਪਾਂ ਚੰਗੀ ਤਰ੍ਹਾਂ ਜਿਵੇਂ ਤੁਸੀਂ ਕਹੋਗੇ ਬਾ ਉਵੇਂ ਚੱਕ ਦਿਆਂਗੇ।